ਅੰਬਾਨੀਆਂ ਦਾ ਪੈਸਾ ਤੇ ਅੰਬਾਨੀਆਂ ਦਾ ਵਿਆਹ ਨੀ, ਕਾਲਜੇ ਮਚਾਈ ਜਾਂਦੇ ਐਵੇਂ ਖਾਮਖਾਹ ਨੀ। ਅੰਬਾਨੀਆਂ ਦਾ ਪੈਸਾ ਤੇ ਅੰਬਾਨੀਆਂ ਦਾ ਵਿਆਹ ਨੀ, ਕਾਲਜੇ ਮਚਾਈ ਜਾਂਦੇ ਐਵੇਂ ਖਾਮਖਾਹ ਨੀ। ਹੋਏ ਆਪਾਂ ਲੈਣੇ ਕੀ ਕਿਸੇ ਤੋਂ ਦੱਸ ਡੋਡੇ ਨੀ, ਅੱਗ ਲਾਈ ਤਿੱਤਰਾਂ ਨੂੰ। ਵਿਆਹ ਜੋਗੇ ਤੇ ਰੜਾਟ ਪੈਂਦਾ ਮੋਗੇ ਨੀ, ਅੱਗ ਲਾਈ ਤਿੱਤਰਾਂ ਨੂੰ। ਹੋ ਫੁਕਰੇ ਜੇ ਬਣੇ ਬੈਠੇ ਵੱਡੇ ਵਿਦਵਾਨ ਨੀ, ਨਵੇਂ ਨਵੇਂ ਦਾਗਦੇ ਆ ਨਿੱਤ ਹੀ ਬਿਆਨ ਨੀ। ਫੁਕਰੇ ਜੇ ਬਣੇ ਬੈਠੇ ਵੱਡੇ ਵਿਦਵਾਨ ਨੀ, ਨਵੇਂ ਨਵੇਂ ਦਾਗਦੇ ਆ ਨਿੱਤ ਹੀ ਬਿਆਨ ਨੀ। ਹੋ ਨਾਲੇ ਆਪ ਨੀ ਕਰਨ ਕੁਛ ਜੋਗੇ ਨੀ, ਅੱਗ ਲਾਈ ਤਿੱਤਰਾਂ ਨੂੰ। ਵਿਆਹ ਜੋਗੇ ਤੇ ਰੜਾਟ ਪੈਂਦਾ ਮੋਗੇ ਨੀ, ਅੱਗ ਲਾਈ ਤਿੱਤਰਾਂ ਨੂੰ। ਹੋ ਜਾਬੜਾਂ ਦਾ ਪੇੜ ਪਾਉਂਦੇ ਟੁੱਟ ਪੈਣੇ ਊਤ ਜੇ, ਲੋਕਾਂ ਦੇ ਆ ਕੌਲਿਆਂ ਤੇ ਰਹਿੰਦੇ ਐਵੇਂ ਮੂਤਦੇ। ਹੋ ਜਾਬੜਾਂ ਦਾ ਪੇੜ ਪਾਉਂਦੇ ਟੁੱਟ ਪੈਣੇ ਊਤ ਜੇ, ਲੋਕਾਂ ਦੇ ਆ ਕੌਲਿਆਂ ਤੇ ਰਹਿੰਦੇ ਐਵੇਂ ਮੂਤਦੇ। ਦੱਸ ਫੇਰ ਕੀ ਫਸਾਤੀ ਇੱਟ ਮੋਗੇ ਨੀ, ਅੱਗ ਲਾਈ ਤਿੱਤਰਾਂ ਨੂੰ। ਵਿਆਹ ਜੋਗੇ ਤੇ ਰੜਾਟ ਪੈਂਦਾ ਮੋਗੇ ਨੀ, ਅੱਗ ਲਾਈ ਤਿੱਤਰਾਂ ਨੂੰ। ਉਹ ਆਖਦਾ ਏ ਸੱਚੀ ਪੈਣੀ ਬਾਗੇ ਵਾਲਾ ਮਾਨ ਨੀ, ਅਕਲੋਂ ਨੇ ਖਾਲੀ ਜਿਹੜੇ ਵੰਡਦੇ ਗਿਆਨ ਨੀ। ਆਖਦਾ ਏ ਸੱਚੀ ਪੈਣੀ ਬਾਗੇ ਵਾਲਾ ਮਾਨ ਨੀ, ਅਕਲੋਂ ਨੇ ਖਾਲੀ ਜਿਹੜੇ ਵੰਡਦੇ ਗਿਆਨ ਨੀ। ਸਿਮ Jio ਦੇ ਚਲਾਉਂਦੇ ਆਪ ਘੋਗੇ ਨੀ, ਅੱਗ ਲਾਈ ਤਿੱਤਰਾਂ ਨੂੰ। ਵਿਆਹ ਜੋਗੇ ਤੇ ਰੜਾਟ ਪੈਂਦਾ ਮੋਗੇ ਨੀ, ਅੱਗ ਲਾਈ ਤਿੱਤਰਾਂ ਨੂੰ। ਹੋ ਫਿਰਦੇ ਆ ਕਈ ਐਵੇਂ ਅੱਗ ਲਾਈ ਪੂਛ ਨੂੰ, ਹੋਇਆ ਕੀ ਇਹ ਖੌਰੇ ਕੋੜੀ ਮਾਨ ਮਨਹੂਸ ਨੂੰ। ਫਿਰਦੇ ਆ ਕਈ ਐਵੇਂ ਅੱਗ ਲਾਈ ਪੂਛ ਨੂੰ, ਹੋਇਆ ਕੀ ਇਹ ਖੌਰੇ ਕੋੜੀ ਮਾਨ ਮਨਹੂਸ ਨੂੰ। ਪਾਈ ਖੁਸ਼ੀਆਂ ਦੇ ਵਿੱਚ ਬੈਠਾ ਸੋਗੇ ਨੀ, ਅੱਗ ਲਾਈ ਤਿੱਤਰਾਂ ਨੂੰ। ਵਿਆਹ ਜੋਗੇ ਤੇ ਰੜਾਟ ਪੈਂਦਾ ਮੋਗੇ ਨੀ, ਅੱਗ ਲਾਈ ਤਿੱਤਰਾਂ ਨੂੰ। ਵਿਆਹ ਜੋਗੇ ਤੇ ਰੜਾਟ ਪੈਂਦਾ ਮੋਗੇ ਨੀ, ਅੱਗ ਲਾਈ ਤਿੱਤਰਾਂ ਨੂੰ। ਹੋਇਆ ਐਵੇਂ ਅੱਗ ਲਾਈ ਤਿੱਤਰਾਂ ਨੂੰ।